ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਪੱਖੇ ਨੂੰ ਕਨੈਕਸ਼ਨ ਲਾ ਲੈਂਦੇ ਹਾਂ ਨਾ, ਵੀ ਅੱਜ ਕੱਲ੍ਹ ਦਾ ਜਿਵੇਂ ਹੁਣ ਅੱਗੇ ਸਮਰਸੀਬਲ ਦੇ ਪੈਨਲਾਂ 'ਚ ਇਹ ਪਿਘਲਦੀ ਹੁੰਦੀ ਚੀਜ਼ ਹੈ ਨਾ, ਇਹ ਪਿਘਲਦਾ ਹੁੰਦਾ, ਉਹ ਪੱਖਿਆਂ 'ਚ ਵੀ ਪਿਘਲਣ ਲੱਗ ਗਿਆ। ਕੰਪਨੀ ਵੀ ਨਹੀਂ ਕੋਈ ਮਾੜੀ ਹੈਗੀ ਹੈ ਨਾ, ਟਿਪਕੋਨ ਦੀ ਕੰਪਨੀ ਆ, ਦੇਖੋ ਕੰਪਨੀ ਵੀ ਨਾਮੀ ਆ ਹਨਾ, ਟਿਪਕੋਨ ਦੀ ਕੰਪਨੀ ਆ, ਕੰਪਨੀ ਵੀ ਨਹੀਂ ਕੋਈ ਮਾੜੀ ਹੈਗੀ। ਮਤਲਬ ਕਹਿਣ ਦਾ ਭਾਵ ਵੀ ਹੁਣ ਇੰਨੇ ਕਨੈਕਸਰ ਡਾਊਨ ਆਉਣ ਲੱਗ ਗਏ ਵੀ ਜਿਵੇਂ ਹੁਣ ਆਪਾਂ ਅੱਗੇ ਤੇਲ ਵਾਲਾ ਹੁੰਦਾ, ਮੈਂ ਤਾਂ ਹੀ ਪਿੱਛੇ ਵੀਡੀਓ ਪਾਈ ਸੀ ਨਾ ਵੀ ਤੇਲ ਵਾਲਾ ਕਨੈਕਸਰ ਲਾਇਆ, ਉਹਦੀ ਅਲਮੋਨੀਅਮ ਦੀ ਬਾਡੀ ਹੁੰਦੀ ਆ, ਇਹ ਐਦਾਂ ਦੀ ਉਹਦੇ ਵਿੱਚ ਲੀਕੇਜ ਵਾਲਾ ਪ੍ਰੋਬਲਮ ਨਹੀਂ ਹੁੰਦੀ ਹੈਗੀ। ਹੁਣ ਇਹਦਾ ਸਿੱਕਾ ਹੀ ਦੇਖੋ ਬਾਹਰ ਪਿਘਲ ਕੇ ਬਾਹਰ ਆ ਗਿਆ। ਕਿ ਕਈ ਵਾਰ ਕੀ ਹੁੰਦਾ ਹੈ, ਕਈ ਵਾਰ ਆਪਾਂ ਡਾਊਨ ਸੀਲਿੰਗ ਕਰਾਉਂਦੇ ਆ, PVC ਵਾਲੀ ਕਰਾਉਂਦੇ ਆ, ਕੁਛ ਕਰਾਉਂਦੇ ਆ ਹਨਾ। ਕਈ ਵਾਰ ਚੱਲ ਐਂ ਤਾਂ ਫਾਇਰ ਪ੍ਰੂਫ ਹੁੰਦੀ ਆ, ਫਿਰ ਵੀ ਜਾਣੀ ਕਿ ਉਹ ਪਲਾਸਟਿਕ ਦਾ ਕੱਪ ਲੱਗਿਆ ਹੁੰਦਾ ਉੱਪਰਲੇ ਪਾਸੇ ਹਨਾ। ਹੁਣ ਆਹ ਦੇਖੋ, ਆਹ ਚਿੜੀ ਹੈ ਜਿਹੜੀ ਨਾਲ ਜਿਹਦੇ ਵਿੱਚ ਪਾਇਆ ਹੁੰਦਾ ਇਹ ਹਨਾ, ਕਲੰਪ ਉਹਦਾ ਜਿਹਦੇ ਵਿੱਚ ਰੱਖਿਆ ਹੁੰਦਾ, ਇਹ ਵੀ ਪਿਘਲਾਤਾ ਇਹਨੇ। ਪੱਖੇ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ। ਇੱਕ ਤਾਂ ਪੱਖਾ ਸੜ ਗਿਆ ਜੀ, ਐ ਹੋ ਗਿਆ ਜੀ। ਪੱਖਾ ਦੇਖੋ, ਕਨੈਕਸਰ ਹੋਰ ਲਾਇਆ ਆਪਾਂ ਨੇ, ਪੱਖਾ ਚੱਲਦਾ ਬਿਲਕੁਲ ਓਕੇ ਆ। ਆਹ ਉੱਪਰ ਦਿਖਾ ਦੇ, ਪੱਖਾ ਬਿਲਕੁਲ ਐਨ ਓਕੇ ਆ, ਪੱਖੇ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਸਿਰਫ ਆਹ ਕਨੈਕਸਰ ਹੀ ਪਿਘਲ ਗਿਆ ਨਾ, ਸਿਰਫ ਇਹਦਾ ਕਨੈਕਸਰ ਹੀ ਪਿਘਲ ਗਿਆ। ਕਹਿਣ ਦਾ ਭਾਵ ਵੀ ਕੁਆਲਿਟੀ ਬਹੁਤ ਡਾਊਨ ਆਉਣ ਲੱਗ ਗਈ ਵੀ ਕਨੈਕਸਰ ਹੈ ਜਿਹੜੇ ਮਤਲਬ ਤੇਲ ਵਾਲਾ ਲਾਉਣਾ ਚਾਹੀਦਾ, ਅਲਮੋਨੀਅਮ ਬਾਡੀ ਵਾਲਾ। ਆਹ ਹੁਣ ਲਾਈਵ ਪ੍ਰੂਫ ਹੈ, ਮੈਂ ਕਹਿੰਦਾ ਮੈਨੂੰ 15, 16, 17 ਸਾਲ ਕੰਮ ਕਰਦੇ ਨੂੰ ਹੋ ਗਏ, ਪਹਿਲਾ ਚਾਂਸ ਹੈ ਜਿਹਦੇ ਵਿੱਚ ਇਹ ਕਿਹੜਾ ਸਿੱਕਾ ਪਿਘਲਿਆ ਵਾ ਇਹਦਾ। ਨਹੀਂ ਆ ਜ਼ਿਆਦਾਤਰ ਦੇਖਦੇ ਨਾ ਮੋਟਰ ਦੇ ਕਪੈਸਟਰ ਹੋ ਗਏ ਹਨਾ, ਤੇ ਜਾਂ ਸਮਰਸੀਬਲ ਪੈਨਲ ਵਾਲੇ ਹੁੰਦੇ ਆ ਕਪੈਸਟਰ, ਉਹਨਾਂ ਦਾ ਪਿਘਲਦਾ ਹੁੰਦਾ, ਤੇ ਹੁਣ ਪੱਖਿਆਂ ਦਾ ਵੀ ਪਿਘਲਣ ਲੱਗ ਗਿਆ। ਵੀਡੀਓ ਨੂੰ ਇੱਕ ਹੋਰ ਹੈ, ਜਿਵੇਂ ਹੁਣ ਆਹ ਛੋਟੀ ਬਾਡੀ ਵਾਲਾ ਪੱਖਾ, ਜਿਵੇਂ ਅੱਜ ਕੱਲ੍ਹ ਦੇ ਨਵੇਂ ਪੱਖੇ ਹੁੰਦੇ ਆ ਨਾ, ਨਵੇਂ ਨਵੇਂ ਪੱਖੇ ਹੁੰਦੇ ਆ, ਇਹਨਾਂ ਨੂੰ 2.5 ਦੇ ਕਨੈਕਸਰ ਲਾਉਣਾ ਚਾਹੀਦਾ। ਇਹ ਵੀ 2.5 ਦਾ ਤਾਂ ਇਹ ਵੀ 2.5 ਦਾ ਲਾਇਆ ਵਾ, ਠੀਕ ਆ। 3.25 ਦਾ ਕਨੈਕਸਰ ਕਿਹਨੂੰ ਲਾਉਣਾ ਚਾਹੀਦਾ? ਜਿਹੜੇ ਪੁਰਾਣੇ ਪੱਖੇ ਹੁੰਦੇ, ਵੱਡੇ ਵੱਡੇ ਪੱਖੇ ਨਹੀਂ ਹੁੰਦੇ, ਪਹਿਲੇ ਮਾਡਲ ਜਿਵੇਂ 20 20 25 25 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਨੂੰ 3.25 ਦਾ ਲਾਉਣਾ ਚਾਹੀਦਾ। ਜੇ ਆਪਾਂ ਇਹਨਾਂ ਨੂੰ 3.25 ਦਾ ਲਾਉਂਦੇ ਆ ਤਾਂ ਪੱਖਾ ਕੀ ਹੁੰਦਾ, ਹੀਟ ਹੋ ਜਾਂਦਾ। ਇਹ ਨਹੀਂ ਹੁੰਦਾ ਵੀ ਸੜ ਜਾਂਦਾ, ਜਿਵੇਂ ਹੀਟ ਹੋ ਜਾਂਦਾ, ਜਿਵੇਂ ਪਹਿਲਾਂ ਪਹਿਲਾਂ ਤਾਂ ਸਪੀਡ ਬਣੂਗੀ, ਤਾਂ ਸਾਲ ਬਾਅਦ ਕੀ ਹੁੰਦਾ, ਉਹਦੀ ਸਪੀਡ ਘਟ ਜਾਂਦੀ ਆ, ਮੁੜ ਕੇ ਫਿਰ ਵੱਧਦੀ ਹੋਣੀ, ਚਾਹੇ ਤੁਸੀਂ ਕਨੈਕਸਰ ਨਵਾਂ ਪਾਈ ਜਾਓ। 2.5 ਦਾ ਕਨੈਕਸਰ ਲਾਉਣਾ ਚਾਹੀਦਾ ਤਾਂ ਉਹਦੀ ਲਾਈਫ ਹੈ ਜਿਹੜੀ ਦੁੱਗਣੀ ਹੋ ਜਾਂਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ YouTube channel ਨੂੰ Uppal Mechanical ਨੂੰ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ।